ਪਹਿਲਾ। ਜਿਨੀ ਸਤਿਗੁਰ ਸੇਵਿਆ ਪਿਆਰੇ, ਤਿਨ ਕੇ ਸਾਥ ਤਰੇ। ਤਿਨ ਠਾਕ ਨ ਪਾਈਐ ਪਿਆਰੇ, ਅੰਮ੍ਰਿਤ ਰਸਨ ਹਰੇ। ਬੂਡੇ ਭਾਰੇ ਪੈ ਬਿਨਾ ਪਿਆਰੇ, ਤਾਰੇ ਨਦਰ ਕਰੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਛੱਤੀ ਤੇ ਸ਼ੋਭਨਿਕ ਸੋਰਠ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਹੈ, ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਜਿਨ੍ਹਾਂ ਨੇ ਸੱਚੇ ਗੁਰੂ ਦੀ ਸੇਵਾ ਕੀਤੀ, ਉਹਦੇ ਗੁਰੂ ਦੇ ਹੁਕਮ ਨੂੰ ਮੰਨਿਆ, ਉਹ ਕੀ ਉਹਨਾਂ ਦੇ ਸੰਗੀ ਸਾਥੀ ਰਿਸ਼ਤੇਦਾਰ ਵੀ ਤਰ ਗਏ। ਉਹਨਾਂ ਨੂੰ ਰਸਤੇ ਦੇ ਵਿੱਚ ਠੇਡੇ ਨਹੀਂ ਵੱਜਦੇ, ਜਿਨ੍ਹਾਂ ਨੇ ਮੌਤ ਰਹਿਤ ਕਰ ਦੇਣ ਵਾਲੇ ਸ਼ਬਦ ਗੁਰੂ ਨੂੰ ਆਪਣੀ ਜ਼ਬਾਨ ਦੇ ਨਾਲ, ਰਸਨਾ ਦੇ ਨਾਲ ਜਪਿਆ। ਤੇ ਜਿਹੜੇ ਆਦਮੀ ਮਾਇਆ ਦੇ ਵਿਕਾਰਾਂ ਦੇ ਭਾਰ ਨਾਲ ਨੱਪੇ ਪਏ, ਦੱਬੇ ਪਏ ਹਨ, ਉਹ ਇਸ ਸੰਸਾਰ ਸਮੁੰਦਰ ਵਿੱਚ ਡੁੱਬ ਗਏ। ਪਰ ਜੇ ਗੁਰੂ ਨੇ ਉਹਨਾਂ ਵੱਲੇ ਪਿਆਰ ਦੀ ਤੱਕਣੀ ਨਾਲ ਤੱਕ ਲਿਆ, ਨਜ਼ਰ ਕਰ ਦਿੱਤੀ ਤੇ ਉਹਨਾਂ ਨੂੰ ਵੀ ਤਾਰ ਲਿਆ। ਭੀ ਤੂੰ ਹੈ ਸਾਲਾਹਣਾ ਪਿਆਰੇ, ਭੀ ਤੇਰੀ ਸਾਲਾਹ, ਵਿਣ ਬੋਹਿਥ ਭੈ ਡੁਬੀਐ ਪਿਆਰੇ, ਕੰਧੀ ਪਾਏ ਕਹਾ। ਪਰਮੇਸ਼ਰ ਦੀ ਸਿਫਤ ਸਲਾਹ ਕਰੋ, ਪਰਮੇਸ਼ਰ ਦੇ ਗੁਣ ਗਾਓ। ਪਰਮੇਸ਼ਰ ਦਾ ਨਾਮ ਇੱਕ ਜਹਾਜ਼ ਹੈ, ਉਸ ਤੋਂ ਬਗੈਰ ਅਸੀਂ ਸੰਸਾਰ ਸਮੁੰਦਰ ਵਿੱਚ ਡੁੱਬ ਜਾਵਾਂਗੇ, ਪਾਰਲਾ ਬੰਨਾ ਨਹੀਂ ਲੱਭੇਗਾ। ਸਾਲਾਹੀ ਸਾਲਾਹਣਾ ਪਿਆਰੇ, ਦੂਜਾ ਅਵਰ ਨਾ ਕੋਏ। ਮੇਰੇ ਪ੍ਰਭ ਸਾਲਾਹਨ ਸੇ ਭਲੇ ਪਿਆਰੇ, ਸ਼ਬਦ ਰਤੇ ਰੰਗ ਹੋਏ। ਤਿਸ ਕੀ ਸੰਗਤ ਜੇ ਮਿਲੈ ਪਿਆਰੇ, ਰਸ ਲੈ ਤਤ ਵਿਲੋਏ। ਸਲਾਹੁਣ ਯੋਗ ਪਰਮੇਸ਼ਰ ਦੀ ਹੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਉਹਦੇ ਵਰਗਾ ਦੂਜਾ ਹੋਰ ਕੋਈ ਨਹੀਂ ਹੈ ਜਿਸ ਦੀ ਆਪਾਂ ਸਿਫਤ ਸਲਾਹ ਮੁਥਾਜੀ ਹੋਵੇ ਆਪਾਂ ਨੂੰ। ਹੇ ਵਾਹਿਗੁਰੂ ਜੀ, ਅਸੀਂ ਤੈਨੂੰ ਸਲਾਹੁਣ ਯੋਗ ਪਿਆਰੇ ਪ੍ਰਭੂ ਨੂੰ ਸ਼ਬਦ ਦੇ ਰਾਹੀਂ ਸਲਾਹੀਏ, ਜੋ ਸ਼ਬਦ ਦੇ ਰੰਗ ਦੇ ਨਾਲ ਵਿੱਚ ਅਸੀਂ ਰੰਗੇ ਜਾਈਏ। ਇਹੋ ਜਿਹੇ ਰੰਗਿਆ ਹੋਇਆਂ ਦੀ ਜੇ ਸੰਗਤ ਸਾਨੂੰ ਮਿਲ ਜਾਵੇ, ਮਹਾਰਾਜ ਹੁਕਮ ਕਰਦੇ ਹਨ ਕਿ ਫਿਰ ਜਿਸ ਤਰ੍ਹਾਂ ਰਿੜਕੀਦਾ ਹੈ ਦੁੱਧ ਨੂੰ, ਉਸ ਤਰ੍ਹਾਂ ਸ਼ਬਦ ਨੂੰ ਰਿੜਕੋ ਤੇ ਇਸ ਦੇ ਵਿੱਚੋਂ ਮੱਖਣ ਰੂਪ ਰਸ ਦਾ ਸਵਾਦ ਲਓ। ਪਤ ਪਰਵਾਨਾ ਸਾਚ ਕਾ ਪਿਆਰੇ, ਨਾਮ ਸੱਚਾ ਨੀਸਾਣ। ਆਇਆ ਲਿਖ ਲੈ ਜਾਵਣਾ ਪਿਆਰੇ, ਹੁਕਮੀ ਹੁਕਮ ਪਛਾਣ। ਗੁਰ ਬਿਨ ਹੁਕਮ ਨ ਬੂਝੀਐ ਪਿਆਰੇ, ਸਾਚੇ ਸਾਚਾ ਤਾਣ।
ਪਰਮੇਸ਼ਰ ਦੇ ਘਰ ਪਹੁੰਚਣ ਵਾਸਤੇ ਸੱਚ ਦਾ, ਪਰਮੇਸ਼ਰ ਦੇ ਨਾਮ ਦਾ ਪਾਸ ਗੁਰੂ ਦੇ ਦੇਵੇ, ਭਾਵ ਰਾਹਦਾਰੀ ਜਿਸ ਨੂੰ ਮਿਲ ਜਾਵੇ, ਉਹ ਰਾਹਦਾਰੀ ਵਿਖਾ ਕੇ ਅੱਗੇ ਜਾ ਸਕਦਾ ਹੈ। ਇਸ ਜੀਵਨ ਵਿੱਚ ਆਦਮੀ ਆਇਆ ਹੀ ਉਸ ਪਰਮੇਸ਼ਰ ਦੇ ਨਾਮ ਦੀ ਰਾਹਦਾਰੀ ਬਣਾਉਣ ਵਾਸਤੇ ਹੀ ਹੈ। ਜੇ ਪਾਸ ਮਿਲ ਜਾਵੇ ਫਿਰ ਉਸ ਨੂੰ ਕੋਈ ਰੋਕਦਾ ਨਹੀਂ ਹੈ। ਪਰ ਇਹ ਸਮਝ ਗੁਰੂ ਤੋਂ ਬਗੈਰ ਕਿਸੇ ਨੂੰ ਨਹੀਂ ਆਉਂਦੀ ਕਿ ਗੁਰੂ ਦਾ ਹੁਕਮ ਕੀ ਹੁੰਦਾ ਹੈ ਤੇ ਕਿਸ ਤਰ੍ਹਾਂ ਮੰਨਣਾ ਹੈ। ਜਿਨ੍ਹਾਂ ਨੇ ਹੁਕਮ ਮੰਨ ਲਿਆ ਗੁਰੂ ਦਾ, ਉਹਨਾਂ ਨੂੰ ਗੁਰੂ ਨੇ ਇੱਕ ਸ਼ਕਤੀ ਬਖਸ਼ ਦਿੱਤੀ, ਗੁਰੂ ਉਹਨਾਂ ਦਾ ਆਸਰਾ ਬਣ ਗਿਆ। ਹੁਕਮੈ ਅੰਦਰ ਨਿਮਿਆ ਪਿਆਰੇ, ਹੁਕਮੈ ਉਦਰ ਮਜਾਰ। ਹੁਕਮੈ ਅੰਦਰ ਜਮਿਆ ਪਿਆਰੇ, ਊਧੋ ਸਿਰ ਕੈ ਭਾਰ। ਗੁਰਮੁਖ ਦਰਗਹਿ ਜਾਣੀਐ ਪਿਆਰੇ, ਚੱਲੈ ਕਾਰਜ ਸਾਰ। ਪ੍ਰਾਣੀ ਇਸ ਸੰਸਾਰ ਵਿੱਚ ਜਨਮ ਲੈਂਦਾ ਹੈ, ਮਾਂ ਦੇ ਪੇਟ ਵਿੱਚ ਦਸ ਮਹੀਨੇ ਜੁੜਿਆ ਰਹਿੰਦਾ ਹੈ ਮਾਂ ਦੇ ਨਾਲ। ਇੱਕ ਹੁਕਮ ਦੇ ਅਨੁਸਾਰ ਇੱਕ ਮਨੋਰਥ ਵਾਸਤੇ ਆਦਮੀ ਇਸ ਜੀਵਨ ਵਿੱਚ ਜਨਮ ਲੈਂਦਾ ਸੰਸਾਰ ਦੇ ਵਿੱਚ। ਤੇ ਜੇ ਕਿਤੇ ਉਸ ਦਾ ਜੋ ਕਾਰਜ ਹੈ, ਜਿਸ ਕਾਰਜ ਵਾਸਤੇ ਪਰਮੇਸ਼ਰ ਨੇ ਉਹਨੂੰ ਭੇਜਿਆ ਹੈ, ਜੇ ਉਹ ਕਾਰਜ ਸੰਵਰ ਜਾਵੇ, ਭਾਵ ਪਰਮੇਸ਼ਰ ਦਾ ਨਾਮ ਜਪਣ ਵਾਸਤੇ ਆਇਆ ਤੇ ਜੇ ਨਾਮ ਜਪ ਲਵੇ, ਫਿਰ ਉਹਨੂੰ ਦਰਗਾਹ ਦੇ ਵਿੱਚ ਆਦਰ ਮਿਲਦਾ ਹੈ, ਉਹਦੇ ਸਾਰੇ ਕੰਮ ਪਰਮੇਸ਼ਰ ਸਵਾਰ ਦਿੰਦਾ ਹੈ। ਹੁਕਮੈ ਅੰਦਰ ਆਇਆ ਪਿਆਰੇ, ਹੁਕਮੇ ਜਾਦੋ ਜਾਏ। ਹੁਕਮੈ ਬੰਨ ਚਲਾਈਐ ਪਿਆਰੇ, ਮਨਮੁਖ ਲਹੈ ਸਜਾਏ। ਹੁਕਮੈ ਸ਼ਬਦ ਪਛਾਣੀਐ ਪਿਆਰੇ, ਦਰਗਹਿ ਪੈਦਾ ਜਾਏ। ਇੱਕ ਹੁਕਮ ਅਨੁਸਾਰ ਹੀ ਪ੍ਰਾਣੀ ਸੰਸਾਰ ਵਿੱਚ ਜਨਮ ਲੈਂਦਾ ਹੈ ਤੇ ਉਹਦੇ ਹੁਕਮ ਅਨੁਸਾਰ ਹੀ ਇੱਥੋਂ ਉਸ ਨੂੰ ਛੁੱਟੀ ਕੀਤੀ ਜਾਂਦੀ, ਭਾਵ ਉਹ ਮਰ ਜਾਂਦਾ ਹੈ। ਉਸਦੇ ਹੁਕਮ ਅਨੁਸਾਰ ਹੀ ਜਿਹੋ ਜਿਹੇ ਉਹਨੇ ਕੰਮ ਕੀਤੇ ਹਨ, ਜੇ ਮਾੜੇ ਕੰਮ ਕੀਤੇ ਹੋਣ ਤੇ ਫਿਰ ਉਹਨੂੰ ਬੰਨ੍ਹ ਕੇ ਲਿਜਾਇਆ ਜਾਂਦਾ, ਕਿਉਂਕਿ ਮਾਇਆ ਦੇ ਆਹਰ ਦੇ ਵਿੱਚ ਲੱਗਾ ਆਇਆ ਤਾਂ ਜਾਣਾ ਨਹੀਂ ਜਾਂਦਾ, ਜਾਣਾ ਨਹੀਂ ਚਾਹੁੰਦਾ। ਉਹ ਮਨ ਪਿੱਛੇ ਹੀ ਤੁਰਿਆ ਰਿਹਾ, ਆਪਦੇ ਮਨ ਦੀ ਹੀ ਮੰਨਦਾ ਰਿਹਾ, ਫਿਰ ਇਸ ਦੇ ਬਦਲੇ ਉਹਨੂੰ ਬਹੁਤ ਸਜ਼ਾ ਮਿਲੇਗੀ, ਕਿਉਂਕਿ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਸ਼ਬਦ ਦੀ ਹੀ ਪਛਾਣ ਹੋਣੀ ਹੈ ਕਿ ਇਹਨੇ ਗੁਰੂ ਦਾ ਸ਼ਬਦ ਕਿੰਨਾ ਕੁ ਮੰਨਿਆ ਹੈ। ਜਿਨ੍ਹਾਂ ਨੇ ਗੁਰੂ ਦਾ ਸ਼ਬਦ ਮੰਨਿਆ, ਹੁਕਮ ਮੰਨਿਆ, ਗੁਰੂ ਦੇ ਦੱਸੇ ਰਾਹ ਤੇ ਤੁਰੇ, ਉਹਨਾਂ ਨੂੰ ਦਰਗਾਹ ਵਿੱਚ ਸਤਿਕਾਰ ਮਿਲੇਗਾ।
ਹੁਕਮੈ ਗਣਤ ਗਣਾਈਐ ਪਿਆਰੇ, ਹੁਕਮੈ ਹਉਮੈ ਦੋਏ। ਹੁਕਮੈ ਭਵੈ ਪਵਾਈਐ ਪਿਆਰੇ, ਅਵਗਣ ਮੁਠੀ ਰੋਏ। ਹੁਕਮ ਸੇ ਆਪੈ ਸਾਕਾ ਪਿਆਰੇ, ਸੱਚ ਮਿਲੇ ਵਡਿਆਈ ਹੋਏ। ਉਸ ਦੇ ਹੁਕਮ ਅਨੁਸਾਰ ਹੀ ਪਰਮੇਸ਼ਰ ਮਾਇਆ ਦੀਆਂ ਗਿਣਤੀਆਂ ਗਿਣਦਾ ਰਹਿੰਦਾ ਹੈ। ਕਿਤੇ ਦਵੈਸ਼ ਹੈ, ਕਿਤੇ ਹਉਮੈ ਹੈ, ਤੇ ਉਹ ਫਿਰ ਕੀਤੇ ਹੋਏ ਕੰਮਾਂ ਦੀ ਸਜ਼ਾ ਦੇ ਇਵਜ ਵਜੋਂ ਉਹਦਾ ਜੰਮਣ ਮਰਨਾ ਰੋਜ਼ ਹੀ ਬਣਿਆ ਰਹਿੰਦਾ ਹੈ। ਉਹ ਗੁਣਹੀਣ ਹੋਣ ਕਰਕੇ ਉਸ ਵਿੱਚ ਕੋਈ ਗੁਣ ਨਹੀਂ ਹੈ, ਉਹ ਦੁਖੀ ਹੁੰਦਾ ਰਹਿੰਦਾ ਹੈ, ਉਹ ਆਦਮੀ ਰੋਂਦਾ ਕੁਰਲਾਂਦਾ ਰਹਿੰਦਾ ਹੈ। ਜਿਨ੍ਹਾਂ ਨੇ ਪਰਮੇਸ਼ਰ ਦੇ ਹੁਕਮ ਨੂੰ ਸਮਝ ਲਿਆ, ਸੱਚ ਦੀ ਪ੍ਰਾਪਤੀ ਹੋ ਗਈ, ਉਹਨਾਂ ਨੂੰ ਵਡਿਆਈ ਮਿਲਦੀ ਹੈ। ਆਖਣ ਔਖਾ ਆਖੀਐ ਪਿਆਰੇ, ਕਿਉ ਸੁਣੀਐ ਸਚ ਨਾਉ। ਜਿਨੀ ਸੋ ਸਾਲਾਹਿਆ ਪਿਆਰੇ, ਹਉ ਤਿਨ ਬਲਿਹਾਰੈ ਜਾਉ। ਨਾਉ ਮਿਲੇ ਸੰਤੋਖੀਆ ਪਿਆਰੇ, ਨਦਰੀ ਮੇਲ ਮਿਲਾਓ। ਪਰਮੇਸ਼ਰ ਦਾ ਜੋ ਰਸਤਾ ਹੈ ਉਹ ਬਹੁਤ ਔਖਾ ਹੈ। ਪਰਮੇਸ਼ਰ ਦੇ ਨਾਮ ਨੂੰ ਸੁਣਨਾ ਇਸ ਯੁੱਗ ਦੇ ਵਿੱਚ ਬਹੁਤ ਹੀ ਔਖਾ ਹੈ। ਕਿਸ ਤਰ੍ਹਾਂ ਉਸਦੇ ਸੱਚੇ ਨਾਂ ਨੂੰ ਸੁਣ ਸਕਾਂਗੇ? ਕਿਉਂਕਿ ਜਿਹੜੇ ਸੱਚ ਦਾ ਨਾਂ ਸੁਣਾ ਰਹੇ ਉਹ ਵੀ ਮਾਇਆ ਪਿੱਛੇ ਭੱਜੇ ਫਿਰਦੇ ਹਨ, ਜਿਹੜੇ ਸੁਣਨ ਵਾਲੇ ਹਨ ਉਹ ਵੀ ਮਾਇਆ ਦੇ ਆਰ ਵਿੱਚ ਹੀ ਲੱਗੇ ਹੋਏ ਹਨ। ਪਰ ਜਿਨ੍ਹਾਂ ਨੇ ਪਰਮੇਸ਼ਰ ਦੀ ਸਿਫਤ ਸਲਾਹ ਕੀਤੀ, ਉਹਨਾਂ ਦੇ ਸਦਾ ਸਦਕੇ ਜਾਓ, ਉਹਨਾਂ ਦੇ ਉਹਨਾਂ ਤੋਂ ਕੁਰਬਾਨ ਜਾਓ। ਜਿਨ੍ਹਾਂ ਨੂੰ ਨਾਮ ਮਿਲ ਗਿਆ ਉਹ ਸੰਤੋਖੀ ਹੋ ਜਾਣਗੇ, ਉਹਨਾਂ ਨੂੰ ਮਾਇਆ ਵੱਲੋਂ ਰੱਜ ਆ ਜਾਵੇਗਾ। ਫਿਰ ਪਰਮੇਸ਼ਰ ਉਹਨਾਂ ਵੱਲੇ ਨਜ਼ਰ ਕਰ ਦੇਵੇਗਾ, ਉਹਨਾਂ ਪਰਮੇਸ਼ਰ ਦੀ ਨਜ਼ਰ ਦੇ ਨਾਲ ਉਹ ਪਰਮੇਸ਼ਰ ਦੇ ਨਾਲ ਹੀ ਮਿਲ ਜਾਣਗੇ। ਕਾਇਆ ਕਾਗਦ ਜੇਤੀਐ ਪਿਆਰੇ, ਮਨ ਮਸਵਾਣੀ ਤਾਰ।